ਬੇਨਤੀ ਹੈ ਜੀ ਵੀ ਇੱਕ ਤਾਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਸਰਦਾਰ Sukhdev Singh Dhindsa ਸਰਵਵਾਸ ਹੋ ਗਏ ਤੇ ਇਸ ਕਰਕੇ ਉੱਥੇ ਜਾਣਾ ਹੈ ਤੇ ਉਧਰੋਂ ਪਿੱਛੋਂ ਮੋਹਾਲੀ ਤੋਂ ਆ ਰਹੇ ਸੀਗੇ ਤੇ ਇੱਥੇ ਸਾਰੀ ਆਪਣੀ ਜਿਹੜੀ ਵੀ ਸਨੇਹ ਰੱਖ ਰਹੀ ਹੈ ਆਪਣੇ ਨਾਲ ਸੰਗਤ, ਇਹ ਸਾਰੇ ਆਪਣੇ ਨਾਲ ਆਏ ਨੇ, ਇਹਨਾਂ ਨੇ ਨਾਲ ਜਾਣਾ ਹੈ ਉੱਥੇ। ਸੋ ਢੀਂਡਸਾ ਸਾਹਿਬ ਦਾ ਅਫਸੋਸ ਕਰਨ ਲਈ ਜਾ ਰਹੇ ਹਾਂ।
ਜੀ ਡੀਡੀ ਸਾਹਿਬ, ਜੇ ਗੱਲ ਕਰੀਏ ਅੱਜ ਦੇ ਅਕਾਲੀ ਦਲ ਦੇ ਵਿੱਚ ਜਿਹੜਾ ਉਤਰਾਅ ਚੜ੍ਹਾਅ ਚੱਲ ਰਿਹਾ ਹੈ, ਉਸ ਨੂੰ ਲੈ ਕੇ ਜੇ ਆਪਾਂ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਇੰਨਾ ਗੰਭੀਰ ਹਾਲਾਤ ਪੰਜਾਬ ਦੇ ਉਸ ਟਾਈਮ ਹੀ ਹੋਏ ਸੀਗੇ ਜਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਆ ਸੀ। ਸਾਰਿਆਂ ਦੀ ਆਪਣੀ ਆਪਣੀ ਸਿਆਸਤ ਹੋ ਗਈ ਸੀ ਔਰ ਸਾਰੇ ਹੀ ਅੰਗਰੇਜ਼ਾਂ ਵੱਲ ਨੂੰ ਦੇਖ ਰਹੇ ਸੀਗੇ। ਜਿੰਨੇ ਸਰਦਾਰ ਸੀਗੇ, ਸਿੱਖ ਸਰਦਾਰ ਸੀ, ਚਾਹੇ ਉਹ ਅਟਾਰੀ ਵਾਲੇ ਸੀ, ਚਾਹੇ ਉਹ ਸੰਧੇ ਵਾਲੀਏ ਸੀ, ਚਾਹੇ ਉਹ ਆਹਲੂਵਾਲੀਏ ਸੀ, ਚਾਹੇ ਜਿਹੜੀ ਜਿੰਦ ਕੌਰ ਜੀ ਨਾਲ ਜਿਹੜਾ ਗਰੁੱਪ ਲੱਗਿਆ ਹੋਇਆ ਸੀ, ਚਾਹੇ ਉਹ ਸੀ, ਚਾਹੇ ਸ਼ੇਰ ਸਿੰਘ ਸੀ, ਸਾਰਿਆਂ ਨੂੰ ਇਹ ਭੁਲੇਖੇ ਸੀਗੇ ਵੀ ਅੰਗਰੇਜ਼ ਤਾਂ ਸਾਡੀ ਉਹ ਮਦਦ ਕਰੂਗਾ, ਪਰ ਉਹਦੇ ਜ਼ਿਹਨ ਦੇ ਵਿੱਚ ਕੁਝ ਹੋਰ ਸੀ। ਉਹਨਾਂ ਨੇ ਇਹਨਾਂ ਨੂੰ ਸਾਰਿਆਂ ਨੂੰ ਪਾੜ ਕੇ ਇੱਥੇ ਇੱਕ ਆਪਣਾ ਰਾਜ, ਜੋ ਆਪਣਾ ਖਾਲਸਾ ਪੰਥ ਦਾ ਰਾਜ ਸੀਗਾ ਜਿਹੜਾ ਬਣਿਆ ਸੀ ਇੰਨੇ ਸੰਘਰਸ਼ਾਂ ਤੇ ਇੰਨੀਆਂ ਕੁਰਬਾਨੀਆਂ ਤੋਂ ਬਾਅਦ, ਉਹਨੂੰ ਹੜੱਪਣਾ ਸੀ ਤੇ ਉਹਨੂੰ ਹੜੱਪਣ 'ਚ ਕਾਮਯਾਬ ਹੋ ਗਏ। ਇਸੇ ਤਰੀਕੇ ਨਾਲ ਤੁਸੀਂ ਆਪ ਹੀ ਝਾਤ ਮਾਰ ਲਓ, ਜਿੰਨੇ ਵੀ ਹੈਗੇ ਨੇ ਜੋ ਵੀ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਆਪਣੇ ਆਪ ਨੂੰ ਕਹਿ ਰਹੇ ਨੇ ਵੀ ਅਸੀਂ ਪੰਜਾਬ ਦੀ ਸਿਆਸਤ 'ਚ ਸਰਗਰਮ ਹੈ, ਉਹਨਾਂ ਦੀ ਕਿਤੇ ਨਾ ਕਿਤੇ ਆਸ ਇਹ ਜੁੜੀ ਹੋਈ ਹੈ ਵੀ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ ਤੇ ਬੀਜੇਪੀ ਹੈ ਉਹ ਸਾਡੀ ਮਦਦ ਕਰੂਗੀ। ਤੇ ਪਰ ਜੇ ਪੁਰਾਣਾ ਇਤਿਹਾਸ ਦੇਖੀਏ, ਇਹ ਗੱਲ ਸਿਰੇ ਲੱਗਦੀ ਨਹੀਂ ਮੈਨੂੰ ਲੱਗਦੀ। ਇਹ ਕਿਤੇ ਇਹ ਨਾ ਹੋਵੇ ਵੀ ਅਸੀਂ ਜਿਵੇਂ ਉਦੋਂ ਸਿੱਖ ਸਰਦਾਰ ਖਤਮ ਹੋ ਕੇ ਇੱਕ ਪਾਣੀ ਦੇ ਮੋਘੇ ਲਈ ਅੰਗਰੇਜ਼ਾਂ ਦੀ ਲੇਲੜੀਆਂ ਕੱਢਦੇ ਸੀਗੇ, ਆ ਨਹਿਰ ਦਾ ਜਿਹੜਾ ਮੋਘਾ ਸੀ ਉਹਦੀ ਇੱਕ ਮੋਘੇ ਲਈ ਸਿੱਖ ਸਰਦਾਰਾਂ ਦੇ ਅੱਗੇ ਜਿਹੜੀਆਂ ਔਲਾਦਾਂ ਸੀ ਉਹ ਇੱਕ ਮੋਘੇ ਲਈ ਅੰਗਰੇਜ਼ਾਂ ਦੀਆਂ ਲੇਲੜੀਆਂ ਕੱਢਦੀ ਸੀ। ਉਸ ਤਰੀਕੇ ਨਾਲ ਨਾ ਕਿਤੇ ਹੋ ਜਾਵੇ ਆਪਣੇ ਨਾਲ ਵੀ ਆਪਾਂ ਕਿਸੇ ਐਂ ਇਹਨੂੰ ਸਾਰੀ ਨੂੰ ਆਪਣੇ ਹੱਥੋਂ ਹੀ ਕੱਢ ਕੇ ਕਿਸੇ ਹੋਰ ਨੂੰ ਸੌਂਪ ਦਈਏ ਤੇ ਆਪਾਂ ਨੂੰ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਉਹਨਾਂ ਦੇ ਸਾਹਮਣੇ ਲੇਲੜੀਆਂ ਕੱਢਣੀਆਂ ਪੈਣ। ਤੇ ਮੈਂ ਤਾਂ ਇਹੀ ਅਪੀਲ ਕਰਦਾ ਵੀ ਸਾਰਾ ਸਿੱਖ ਪੰਥ ਔਰ ਪੰਜਾਬੀ ਖਾਸ ਕਰਕੇ ਪੰਥ ਔਰ ਪੰਜਾਬੀਅਤ ਇਕੱਠੀ ਹੋ ਕੇ ਆਪਣਾ ਇੱਕ ਰਾਜ ਬਣਾਓ ਔਰ ਰਾਜ ਬਣਾ ਕੇ ਤੇ ਆਪਣੇ ਜਿਹੜੇ ਵੀ ਆਪਣੇ ਹੱਕਾਂ ਤੇ ਡਾਕੇ ਵੱਜ ਰਹੇ ਨੇ ਤੇ ਹੋਰ ਜਿਹੜੇ ਆਪਣੇ ਨਾਲ ਧੱਕੇ ਹੋ ਰਹੇ ਨੇ, ਜਿਹੜੀਆਂ ਆਪਣੇ ਨਾਲ ਲਾਰੇਬਾਜ਼ੀਆਂ ਹੋਈਆਂ, ਜਿਹੜੀਆਂ ਇੱਥੇ ਝੂਠ ਬੋਲ ਕੇ ਸਰਕਾਰਾਂ ਬਣੀਆਂ, ਉਹ ਸਾਰੀਆਂ ਦਾ ਆਪਾਂ ਮੂੰਹ ਤੋੜ ਕੇ ਜਵਾਬ ਦੇ ਸਕੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।